ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਪਿੰਡ ਦੇ ਵਿੱਚ ਸੁਰਿੰਦਰ ਸਿੰਘ ਨਾਮ ਦਾ ਮੁੰਡਾ ਰਹਿੰਦਾ ਹੈ। ਸੁਰਿੰਦਰ ਦੇ ਮਾਂ-ਪਿਓ ਘਰੇਲੂ ਕੰਮਕਾਰ ਕਰਦੇ ਨੇ। ਜਦੋਂ ਸੁਰਿੰਦਰ ਪੜ੍ਹ ਲਿਖ ਜਾਂਦਾ ਹੈ ਤਾਂ ਉਸ ਨੂੰ ਇੱਕ ਅਧਿਆਪਕ ਦੀ ਨੌਕਰੀ ਮਿਲ ਜਾਂਦੀ ਹੈ, ਕਿਉਂਕਿ ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਸਨੇ ਈ ਟੀ ਟੀ ਕੀਤੀ ਹੋਈ ਸੀ। ਨੌਕਰੀ ਮਿਲਣ ਤੋਂ ਬਾਅਦ ਉਸਨੂੰ ਕਈ ਤਰ੍ਹਾਂ ਦੇ ਰਿਸ਼ਤੇ ਆਉਂਦੇ ਨੇ। ਤੇ ਰਿਸ਼ਤੇਦਾਰੀ ਵਿੱਚੋਂ ਹੀ ਇੱਕ ਰਿਸ਼ਤਾ ਆਉਂਦਾ ਹੈ। ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਸੀ। ਭਾਵੇਂ ਕਿ ਲੜਕੀ ਨੂੰ ਨੌਕਰੀ ਨਹੀਂ ਮਿਲੀ ਸੀ। ਪਰ ਸੁਰਿੰਦਰ ਉਸ ਲੜਕੀ ਨੂੰ ਵੇਖਦੇ ਹੀ ਉਸਨੂੰ ਪਸੰਦ ਕਰ ਲੈਂਦਾ ਹੈ ਅਤੇ ਰਿਸ਼ਤੇ ਲਈ ਹਾਂ ਕਰ ਦਿੰਦਾ ਹੈ। ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਰਿਸ਼ਤਾ ਤੈਅ ਹੋ ਜਾਂਦਾ ਹੈ। ਕੁਝ ਕੁ ਰਿਸ਼ਤੇਦਾਰ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸਨ, ਕਿਉਂਕਿ ਬਹੁਤ ਸਾਰੇ ਰਿਸ਼ਤੇਦਾਰ ਸੁਰਿੰਦਰ ਨੂੰ ਰਿਸ਼ਤਾ ਕਰਾਉਣਾ ਚਾਹੁੰਦੇ ਸਨ, ਪਰ ਸੁਰਿੰਦਰ ਨੇ ਇਸ ਕੁੜੀ ਨੂੰ ਪਸੰਦ ਕੀਤਾ ਸੀ। ਇਸ ਕੁੜੀ ਦਾ ਨਾਮ ਦੀਪਿਕਾ ਹੁੰਦਾ ਹੈ। ਦੀਪਿਕਾ ਆਪਣੇ ਮਾਪਿਆਂ ਦੀ ਇਕਲੌਤੀ ਧੀ ਹੁੰਦੀ ਹੈ। ਜਦੋਂ ਰਿਸ਼ਤਾ ਤੈਅ ਹੁੰਦਾ ਹੈ ਤਾਂ ਉਸ ਤੋਂ ਅੱਠ ਮਹੀਨੇ ਬਾਅਦ ਹੀ ਵਿਆਹ ਦੀ ਤਰੀਕ ਵੀ ਪੱਕੀ ਕਰ ਲਈ ਜਾਂਦੀ ਹੈ। ਜਦੋਂ ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ ਤਾਂ ਸੁਰਿੰਦਰ ਨੂੰ ਪਤਾ ਲੱਗਦਾ ਹੈ ਕਿ ਦੀਪਿਕਾ ਨੇ ਇੱਕ ਬਹੁਤ ਵੱਡਾ ਟੈਸਟ ਕਲੀਅਰ ਕਰ ਲਿਆ ਹੈ ਅਤੇ ਉਸਨੂੰ ਬੈਂਕ ਵਿੱਚ ਨੌਕਰੀ ਮਿਲੀ ਹੈ। ਨੌਕਰੀ ਮਿਲਦੇ ਹੀ ਦੀਪਿਕਾ ਬਹੁਤ ਬਦਲ ਜਾਂਦੀ ਹੈ ਤੇ ਉਹ ਸੁਰਿੰਦਰ ਨਾਲ ਫੋਨ ਤੇ ਗੱਲ ਕਰਨੀ ਬੰਦ ਕਰ ਦਿੰਦੀ ਹੈ। ਸੁਰਿੰਦਰ ਉਸਨੂੰ ਕਈ ਵਾਰ ਫੋਨ ਲਗਾਉਂਦਾ ਹੈ। ਪਰ ਉਹ ਫੋਨ ਦਾ ਜਵਾਬ ਨਹੀਂ ਦਿੰਦੀ। ਸੁਰਿੰਦਰ ਨੂੰ ਲੱਗਦਾ ਹੈ ਕਿ ਦੀਪਿਕਾ ਨੂੰ ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਫੋਨ ਆਉਂਦੇ ਹੋਣਗੇ ਅਤੇ ਘਰ ਵਿੱਚ ਵਿਆਹ ਦਾ ਮਾਹੌਲ ਹੈ, ਇਸ ਕਰਕੇ ਉਹ ਜ਼ਿਆਦਾ ਵਿਅਸਤ ਹੋਵੇਗੀ, ਤਾਂ ਹੀ ਮੇਰਾ ਫੋਨ ਨਹੀਂ ਉਠਾ ਰਹੀ। ਉਹ ਸ਼ਾਮ ਤੱਕ ਇੰਤਜ਼ਾਰ ਕਰਦਾ ਹੈ ਅਤੇ ਸ਼ਾਮ ਨੂੰ ਦੁਬਾਰਾ ਫੇਰ ਫੋਨ ਲਗਾਉਂਦਾ ਹੈ। ਸ਼ਾਮ ਨੂੰ ਦੀਪਿਕਾ ਫੋਨ ਚੱਕਦੀ ਹੈ ਅਤੇ ਸੁਰਿੰਦਰ ਨੂੰ ਕਹਿੰਦੀ ਹੈ, ਤੁਸੀਂ ਮੇਰੇ ਡੈਡੀ ਨਾਲ ਗੱਲ ਕਰ ਲਵੋ। ਦੀਪਿਕਾ ਦੇ ਡੈਡੀ ਸੁਰਿੰਦਰ ਨੂੰ ਕਹਿੰਦੇ ਨੇ ਕਿ ਬੇਟਾ ਜੀ, ਦੀਪਿਕਾ ਨੂੰ ਨੌਕਰੀ ਮਿਲੀ ਹੈ, ਇਸ ਕਰਕੇ ਇਸਦੀ ਇੱਕ ਸਾਲ ਦੀ ਟ੍ਰੇਨਿੰਗ ਹੈ। ਉਸ ਤੋਂ ਬਾਅਦ ਇਸਦੀ ਡਿਊਟੀ ਪਤਾ ਨਹੀਂ ਕਿੱਥੇ ਲੱਗੇਗੀ। ਇਸ ਲਈ ਛੇ ਸਾਲ ਅਸੀਂ ਵਿਆਹ ਬਾਰੇ ਨਹੀਂ ਸੋਚ ਸਕਦੇ। ਤਾਂ ਅੱਗੋਂ ਸੁਰਿੰਦਰ ਕਹਿੰਦਾ ਹੈ, ਵੇਖੋ ਡੈਡੀ ਜੀ, ਵਿਆਹ ਵਿੱਚ ਛੇ ਦਿਨ ਬਾਕੀ ਰਹਿ ਗਏ ਹਨ। ਰਿਸ਼ਤੇਦਾਰਾਂ ਤੇ ਸਾਕ ਸੰਬੰਧੀਆਂ ਨੂੰ ਕਾਰਡ ਵੰਡ ਦਿੱਤੇ ਗਏ ਨੇ। ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਬਹੁਤ ਖਰਚਾ ਹੋ ਚੁੱਕਿਆ ਹੈ। ਆਪਾਂ ਇਹ ਵਿਆਹ ਕਰ ਲੈਂਦੇ ਹਾਂ। ਉਸ ਤੋਂ ਬਾਅਦ ਚਾਹੇ ਦੀਪਿਕਾ ਟ੍ਰੇਨਿੰਗ ਤੇ ਜਾਵੇ ਜਾਂ ਨੌਕਰੀ ਕਰੇ, ਮੈਂ ਉਸਦੇ ਕੰਮ ਵਿੱਚ ਕਦੇ ਵੀ ਦਖਲ ਅੰਦਾਜ਼ੀ ਨਹੀਂ ਕਰਾਂਗਾ। ਪਰ ਜੇ ਵਿਆਹ ਨਾ ਹੋਇਆ ਤਾਂ ਸਮਾਜ ਦੇ ਵਿੱਚ ਸਾਡੀ ਬਹੁਤ ਬੇਇੱਜ਼ਤੀ ਹੋ ਜਾਵੇਗੀ। ਰਿਸ਼ਤੇਦਾਰਾਂ, ਮਿੱਤਰਾਂ, ਦੋਸਤਾਂ ਦੇ ਵਿੱਚ ਵੀ ਮੇਰੀ ਬਦਨਾਮੀ ਹੋ ਜਾਵੇਗੀ। ਸਾਰਾ ਖਰਚਾ ਬੇਕਾਰ ਜਾਵੇਗਾ। ਸੁਰਿੰਦਰ ਨੇ ਦੀਪਿਕਾ ਦੇ ਆਉਣ ਤੋਂ ਪਹਿਲਾਂ ਬੈਂਕ ਤੋਂ ਲੋਨ ਲੈ ਕੇ ਬਹੁਤ ਵੱਡੀ ਕਾਰ ਲੈ ਲਈ ਸੀ ਅਤੇ ਬਹੁਤ ਸੋਹਣੀ ਕੋਠੀ ਵੀ ਪਾ ਲਈ ਸੀ। ਕੋਠੀ ਦੇ ਵਿੱਚ ਹਰ ਇੱਕ ਸੁੱਖ ਸਹੂਲਤ ਦੀ ਚੀਜ਼ ਖਰੀਦ ਲਈ ਸੀ। ਉਸਨੂੰ ਲੱਗਦਾ ਸੀ ਕਿ ਦੀਪਿਕਾ ਨੂੰ ਇਸ ਘਰ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਹੁਣ ਦੀਪਿਕਾ ਦੇ ਡੈਡੀ ਵਿਆਹ ਨੂੰ ਜਵਾਬ ਦੇ ਰਹੇ ਸੀ। ਜਦੋਂ ਸੁਰਿੰਦਰ ਆਪਣੇ ਸਹੁਰੇ ਨੂੰ ਇਹ ਗੱਲਾਂ ਕਹਿੰਦਾ ਹੈ ਤਾਂ ਉਹ ਕਹਿੰਦੇ ਹਨ ਕਿ ਬੇਟਾ, ਹਜੇ ਅਸੀਂ ਦੀਪਿਕਾ ਦਾ ਵਿਆਹ ਕਰਨ ਬਾਰੇ ਨਹੀਂ ਸੋਚ ਸਕਦੇ। ਜੇ ਤੈਨੂੰ ਲੱਗਦਾ ਹੈ ਕਿ ਤੂੰ ਇੰਨਾ ਸਮਾਂ ਇੰਤਜ਼ਾਰ ਨਹੀਂ ਕਰ ਸਕਦਾ ਤਾਂ ਤੂੰ ਆਪਣਾ ਵਿਆਹ ਕਿਤੇ ਹੋਰ ਕਰਵਾ ਸਕਦਾ ਹੈ। ਅਤੇ ਹਜੇ ਅਸੀਂ ਵਿਆਹ ਨਹੀਂ ਕਰਨਾ। ਤਿੰਨ ਸਾਲ ਜਾਂ ਛੇ ਸਾਲ ਬਾਅਦ ਵੀ ਗਰੰਟੀ ਨਹੀਂ ਕਿ ਅਸੀਂ ਦੀਪਿਕਾ ਦਾ ਤੇਰੇ ਨਾਲ ਵਿਆਹ ਕਰਾਂਗੇ। ਸੁਰਿੰਦਰ ਸਮਝ ਜਾਂਦਾ ਹੈ ਕਿ ਦੀਪਿਕਾ ਹੁਣ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਉਹ ਨਹੀਂ ਜਾਣਦਾ ਸੀ ਕਿ ਇਸ ਪਿੱਛੇ ਦੀਪਿਕਾ ਦੇ ਪਰਿਵਾਰ ਵਾਲੇ ਜਾਂ ਦੀਪਿਕਾ ਦਾ ਦਿਮਾਗ ਕੰਮ ਕਰ ਰਿਹਾ ਹੈ। ਇਹ ਕਹਿ ਕੇ ਦੀਪਿਕਾ ਦੇ ਡੈਡੀ ਫੋਨ ਕੱਟ ਦਿੰਦੇ ਹਨ ਤਾਂ ਸੁਰਿੰਦਰ ਬਹੁਤ ਨਿਰਾਸ਼ ਹੋ ਜਾਂਦਾ ਤੇ ਉਹ ਸਾਰੀ ਗੱਲ ਆਪਣੇ ਮੰਮੀ ਪਾਪਾ ਨੂੰ ਦੱਸਦਾ ਹੈ। ਉਸਦੇ ਮੰਮੀ ਪਾਪਾ ਉਸਨੂੰ ਕਹਿੰਦੇ ਨੇ ਕਿ ਜੇ ਉਹਨਾਂ ਨੇ ਵਿਆਹ ਨਹੀਂ ਕਰਨਾ ਸੀ ਤਾਂ ਸਾਨੂੰ ਤਿੰਨ ਮਹੀਨੇ ਪਹਿਲਾਂ ਦੱਸ ਦਿੰਦੇ, ਅਸੀਂ ਇੰਨੀ ਤਿਆਰੀ ਤਾਂ ਨਾ ਕਰਦੇ। ਪਰ ਹੁਣ ਕੀ ਹੋ ਸਕਦਾ ਸੀ। ਸਾਰਾ ਪਰਿਵਾਰ ਉਦਾਸ ਹੋ ਜਾਂਦਾ ਹੈ। ਹੌਲੀ-ਹੌਲੀ ਸਮਾਂ ਲੰਘਦਾ ਹੈ। ਰਿਸ਼ਤੇਦਾਰ ਅੰਦਰੋਂ ਅੰਦਰੀ ਖੁਸ਼ ਹੁੰਦੇ ਹਨ ਕਿਉਂਕਿ ਉਹ ਤਾਂ ਚਾਹੁੰਦੇ ਸੀ ਕਿ ਸੁਰਿੰਦਰ ਦਾ ਰਿਸ਼ਤਾ ਟੁੱਟ ਜਾਵੇ। ਸੁਰਿੰਦਰ ਆਪਣੇ ਆਪ ਨੂੰ ਮਸਾਂ ਸੰਭਾਲਦਾ ਹੈ। ਉਸਨੇ ਬੈਂਕ ਤੋਂ ਜੋ ਲੋਨ ਲਿਆ ਸੀ ਉਸਦਾ ਵੀ ਵਿਆਜ ਵੱਧ ਜਾਂਦਾ ਹੈ। ਉਸਨੂੰ ਚਿੰਤਾ ਸਤਾਉਣ ਲੱਗਦੀ ਹੈ। ਉਧਰ ਦੀਪਿਕਾ ਦੀ ਟ੍ਰੇਨਿੰਗ ਤੋਂ ਬਾਅਦ ਕਿਸੇ ਬੈਂਕ ਵਿੱਚ ਨੌਕਰੀ ਲੱਗ ਜਾਂਦੀ ਹੈ। ਇੱਕ ਡੇਢ ਸਾਲ ਬਾਅਦ ਉਸਦੀ ਬਦਲੀ ਉਸ ਬੈਂਕ ਵਿੱਚ ਹੋ ਜਾਂਦੀ ਹੈ ਜਿੱਥੇ ਸੁਰਿੰਦਰ ਦਾ ਖਾਤਾ ਸੀ। ਬੈਂਕ ਵਿੱਚ ਫੀਲਡ ਅਫਸਰ ਦੀ ਪੋਸਟ ਤੇ ਜੁਆਇਨ ਕਰਦਿਆਂ ਹੀ ਦੀਪਿਕਾ ਸਾਰਿਆਂ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਨੋਟਿਸ ਕੱਢਦੀ ਹੈ ਜਿਨ੍ਹਾਂ ਨੇ ਬੈਂਕ ਤੋਂ ਬਹੁਤ ਕਰਜ਼ਾ ਲਿਆ ਹੋਇਆ ਸੀ। ਉਹ ਇੱਕ ਨੋਟਿਸ ਸੁਰਿੰਦਰ ਦੇ ਨਾਂ ਦਾ ਵੀ ਕੱਢਦੀ ਹੈ ਕਿਉਂਕਿ ਉਸਨੂੰ ਨਹੀਂ ਪਤਾ ਸੀ ਕਿ ਇਹ ਉਹੀ ਸੁਰਿੰਦਰ ਹੈ ਜਿਸਦੇ ਨਾਲ ਮੇਰਾ ਵਿਆਹ ਹੋਣ ਵਾਲਾ ਸੀ ਅਤੇ ਮੌਕੇ ਤੇ ਅਸੀਂ ਜਵਾਬ ਦੇ ਦਿੱਤਾ ਸੀ, ਕਿਉਂਕਿ ਉਸਨੂੰ ਸੁਰਿੰਦਰ ਦੇ ਡੈਡੀ ਦਾ ਨਾਮ ਨਹੀਂ ਪਤਾ ਸੀ। ਜਦੋਂ ਉਹ ਸਾਰਿਆਂ ਨੂੰ ਨੋਟਿਸ ਕੱਢਦੀ ਹੈ ਤਾਂ ਇੱਕ ਨੋਟਿਸ ਸੁਰਿੰਦਰ ਦੇ ਘਰ ਵੀ ਆਉਂਦਾ ਹੈ। ਬੈਂਕ ਦਾ ਨੋਟਿਸ ਵੇਖ ਕੇ ਸੁਰਿੰਦਰ ਦੇ ਹੋਸ਼ ਉੱਡ ਜਾਂਦੇ ਹਨ ਕਿਉਂਕਿ ਨੋਟਿਸ ਦੇ ਵਿੱਚ ਲਿਖਿਆ ਸੀ, ਜੇਕਰ ਤੁਸੀਂ ਕਰਜ਼ਾ ਵਾਪਿਸ ਨਹੀਂ ਕੀਤਾ ਤਾਂ ਤੁਹਾਡਾ ਸਾਰਾ ਕੁਝ ਨਿਲਾਮ ਕਰ ਦਿੱਤਾ ਜਾਵੇਗਾ। ਇਹ ਨੋਟਿਸ ਵੇਖ ਕੇ ਉਹ ਤੁਰੰਤ ਬੈਂਕ ਵਿੱਚ ਜਾਂਦਾ ਹੈ ਅਤੇ ਜਾ ਕੇ ਉੱਥੋਂ ਦੇ ਸਾਰੇ ਸਟਾਫ ਨੂੰ ਕਹਿੰਦਾ ਹੈ ਕਿ ਮੈਨੂੰ ਉਸ ਅਫਸਰ ਨਾਲ ਮਿਲਾਓ ਜਿਸਨੇ ਇਹ ਨੋਟਿਸ ਕੱਢਿਆ ਹੈ। ਜਦੋਂ ਉੱਥੋਂ ਦਾ ਕਲਰਕ ਉਸਨੂੰ ਮੈਡਮ ਦੇ ਕੈਬਨ ਵਿੱਚ ਭੇਜਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ, ਕਿਉਂਕਿ ਬੈਂਕ ਵਿੱਚ ਨੋਟਿਸ ਕੱਢਣ ਵਾਲਾ ਕੋਈ ਹੋਰ ਨਹੀਂ, ਦੀਪਿਕਾ ਹੀ ਹੁੰਦੀ ਹੈ। ਦੀਪਿਕਾ ਵੀ ਸੁਰਿੰਦਰ ਨੂੰ ਵੇਖ ਕੇ ਪਛਾਣ ਲੈਂਦੀ ਹੈ ਅਤੇ ਉਸਨੂੰ ਕੁਰਸੀ ਤੇ ਬੈਠਣ ਲਈ ਕਹਿੰਦੀ ਹੈ। ਸੁਰਿੰਦਰ ਉਸਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਕੁਰਸੀ ਤੇ ਬੈਠ ਜਾਂਦਾ ਹੈ। ਦੀਪਿਕਾ ਸੁਰਿੰਦਰ ਨੂੰ ਕਹਿੰਦੀ ਹੈ ਕਿ ਤੁਸੀਂ ਬੈਂਕ ਤੋਂ ਅੱਠ ਲੱਖ ਦਾ ਲੋਨ ਲਿਆ ਸੀ, ਜਿਹੜਾ ਕਿ ਹੁਣ ਗਿਆਰਾਂ ਲੱਖ ਦਾ ਹੋ ਚੁੱਕਿਆ ਹੈ। ਤੁਸੀਂ ਲੋਨ ਦੀ ਇੱਕ ਵੀ ਕਿਸ਼ਤ ਨਹੀਂ ਭਰੀ, ਕਿਰਪਾ ਕਰਕੇ ਲੋਨ ਭਰਨ ਦੀ ਕੋਸ਼ਿਸ਼ ਕਰੋ। ਤਾਂ ਉਹ ਕਹਿੰਦਾ ਹੈ, ਠੀਕ ਹੈ ਮੈਡਮ ਜੀ, ਮੈਨੂੰ ਕੁਝ ਸਮਾਂ ਦਿਓ, ਮੈਂ ਲੋਨ ਭਰ ਦੇਵਾਂਗਾ। ਤਾਂ ਦੀਪਿਕਾ ਉਸਨੂੰ ਕਹਿੰਦੀ ਹੈ ਕਿ ਤੁਸੀਂ ਇੰਨੇ ਪੈਸਿਆਂ ਦਾ ਕਿਸ ਲਈ ਲੋਨ ਲਿਆ ਸੀ? ਤਾਂ ਉਹ ਦੱਸਦਾ ਹੈ ਕਿ ਮੈਡਮ ਜੀ, ਜਦੋਂ ਮੇਰਾ ਵਿਆਹ ਹੋਣ ਵਾਲਾ ਸੀ, ਬਹੁਤ ਹੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਕੁੜੀ ਨਾਲ ਮੇਰਾ ਰਿਸ਼ਤਾ ਤੈਅ ਹੋਇਆ ਸੀ। ਮੈਂ ਆਪਣੇ ਵਿਆਹ ਵਾਸਤੇ ਲੋਨ ਲਿਆ ਸੀ, ਪਰ ਵਿਆਹ ਤੋਂ ਦੋ ਹਫ਼ਤੇ ਪਹਿਲਾਂ ਕੁੜੀ ਨੇ ਮੈਨੂੰ ਵਿਆਹ ਲਈ ਜਵਾਬ ਦੇ ਦਿੱਤਾ ਸੀ। ਤਾਂ ਦੀਪਿਕਾ ਕਹਿੰਦੀ ਹੈ ਕਿ ਫਿਰ ਵੀ ਤੁਸੀਂ ਵਿਆਹ ਲਈ ਇੰਨਾ ਲੋਨ ਕਿਉਂ ਲਿਆ? ਤਾਂ ਉਹ ਕਹਿੰਦਾ ਹੈ ਕਿ ਮੈਂ ਆਪਣੀ ਹੋਣ ਵਾਲੀ ਘਰਵਾਲੀ ਨੂੰ ਬਹੁਤ ਪਸੰਦ ਕਰਦਾ ਸੀ। ਉਹ ਬਹੁਤ ਸੋਹਣੀ ਤੇ ਪੜ੍ਹੀ ਲਿਖੀ ਸੀ। ਮੈਂ ਪੜ੍ਹੇ ਲਿਖੇ ਲੋਕਾਂ ਦੀ ਕਦਰ ਕਰਦਾ। ਮੈਂ ਨਹੀਂ ਚਾਹੁੰਦਾ ਸੀ ਕਿ ਵਿਆਹ ਤੋਂ ਬਾਅਦ ਮੇਰੀ ਘਰਵਾਲੀ ਨੂੰ ਮੇਰੇ ਘਰ ਵਿੱਚ ਕੋਈ ਤਕਲੀਫ ਹੋਵੇ, ਇਸ ਲਈ ਮੈਂ ਇੱਕ ਵਧੀਆ ਕਾਰ ਤੇ ਵਧੀਆ ਕੋਠੀ ਪਾਈ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਘਰਵਾਲੀ ਮੌਕੇ ਤੇ ਮੈਨੂੰ ਵਿਆਹ ਲਈ ਜਵਾਬ ਦੇਵੇਗੀ। ਇਹ ਗੱਲ ਸੁਣ ਕੇ ਦੀਪਿਕਾ ਹੈਰਾਨ ਹੋ ਜਾਂਦੀ ਹੈ ਅਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ ਤੇ ਉਹ ਕਹਿੰਦੀ ਹੈ, ਸੁਰਿੰਦਰ ਜੀ, ਤੁਸੀਂ ਸੱਚਮੁੱਚ ਮੇਰੇ ਲਈ ਇੰਨਾ ਕੁਝ ਕੀਤਾ ਸੀ? ਤਾਂ ਸੁਰਿੰਦਰ ਕਹਿੰਦਾ ਹੈ, ਹਾਂ ਦੀਪਿਕਾ, ਮੈਂ ਇੰਨਾ ਕੁਝ ਤੇਰੇ ਲਈ ਹੀ ਕੀਤਾ ਸੀ। ਤਾਂ ਉਹ ਕਹਿੰਦੀ ਹੈ, ਮੈਨੂੰ ਮਾਫ਼ ਕਰ ਦਿਓ, ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ। ਉਹ ਕਹਿੰਦਾ ਹੈ, ਨਹੀਂ, ਤੁਸੀਂ ਮੇਰੇ ਤੋਂ ਮਾਫ਼ੀ ਨਾ ਮੰਗੋ। ਤਾਂ ਦੀਪਿਕਾ ਕਹਿੰਦੀ ਹੈ ਕਿ ਹੁਣ ਕਿਵੇਂ ਚੱਲ ਰਹੀ ਹੈ ਤੁਹਾਡੀ ਜ਼ਿੰਦਗੀ, ਤੁਹਾਡੀ ਘਰਵਾਲੀ ਕੀ ਕਰਦੀ ਹੈ? ਤਾਂ ਕਹਿੰਦਾ ਹੈ, ਦੀਪਿਕਾ, ਤੇਰੇ ਜਵਾਬ ਦੇਣ ਤੋਂ ਬਾਅਦ ਮੈਂ ਕਿਤੇ ਵੀ ਵਿਆਹ ਨਹੀਂ ਕਰਵਾਇਆ। ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਮੈਨੂੰ ਮੌਕੇ ਤੇ ਆ ਕੇ ਜਵਾਬ ਕਿਉਂ ਦਿੱਤਾ? ਤਾਂ ਦੀਪਿਕਾ ਕਹਿੰਦੀ ਹੈ, ਸੁਰਿੰਦਰ, ਮੈਂ ਤੁਹਾਡੇ ਨਾਲ ਹੀ ਵਿਆਹ ਕਰਨਾ ਚਾਹੁੰਦੀ ਸੀ। ਮੇਰਾ ਤੁਹਾਨੂੰ ਜਵਾਬ ਦੇਣ ਦਾ ਕੋਈ ਇਰਾਦਾ ਨਹੀਂ ਸੀ, ਪਰ ਮੇਰੇ ਨਾਨਕੇ ਤੇ ਭੂਆ ਫੁੱਫੜ ਨੇ ਮੇਰੇ ਮਾਂ-ਪਿਓ ਤੇ ਇੰਨਾ ਦਬਾਅ ਪਾਇਆ ਕਿ ਉਹਨਾਂ ਨੇ ਵਿਆਹ ਤੋਂ ਜਵਾਬ ਦਵਾ ਦਿੱਤਾ। ਫਿਰ ਮੇਰੇ ਪਾਪਾ ਦੇ ਦੋਸਤ ਨੇ ਮੇਰਾ ਰਿਸ਼ਤਾ ਇੱਕ ਬਹੁਤ ਹੀ ਅਮੀਰ ਘਰਾਣੇ ਵਿੱਚ ਕਰਵਾ ਦਿੱਤਾ ਤੇ ਉਹ ਮੁੰਡਾ ਵੀ ਬੈਂਕ ਵਿੱਚ ਕਲਰਕ ਦੀ ਪੋਸਟ ਤੇ ਸੀ। ਪਰ ਮੈਨੂੰ ਸਹੁਰੇ ਘਰ ਜਾ ਕੇ ਪਤਾ ਲੱਗਿਆ ਕਿ ਉਹ ਮੁੰਡਾ ਨਸ਼ਾ ਕਰਦਾ ਹੈ ਤੇ ਸ਼ਰਾਬ ਵੀ ਪੀਂਦਾ ਹੈ ਅਤੇ ਉਹ ਕੋਈ ਅਮੀਰ ਘਰਾਣੇ ਵਿੱਚੋਂ ਨਹੀਂ ਆ, ਸਗੋਂ ਉਸਨੇ ਤਾਂ ਤਿੰਨ ਕਰੋੜ ਰੁਪਏ ਬੈਂਕ ਤੋਂ ਕਰਜ਼ਾ ਲਿਆ ਹੋਇਆ ਸੀ। ਜਦੋਂ ਮੈਨੂੰ ਵਿਆਹ ਦੇ ਦੋ ਮਹੀਨੇ ਬਾਅਦ ਉਸ ਦੀਆਂ ਹਰਕਤਾਂ ਪਤਾ ਲੱਗੀਆਂ ਤਾਂ ਮੈਂ ਉਸ ਨੂੰ ਡਿਵੋਰਸ ਦੇ ਦਿੱਤਾ। ਇੱਕ ਹਫ਼ਤਾ ਪਹਿਲਾਂ ਹੀ ਸਾਡਾ ਡਿਵੋਰਸ ਹੋਇਆ ਹੈ। ਤੂੰ ਤਾਂ ਸਿਰਫ਼ ਪੰਦਰਾਂ ਲੱਖ ਦਾ ਹੀ ਲੋਨ ਲਿਆ ਸੀ, ਪਰ ਮੇਰੇ ਡੈਡੀ ਨੇ ਮੇਰੇ ਵਿਆਹ ਲਈ ਸੱਠ ਲੱਖ ਦਾ ਲੋਨ ਲਿਆ ਸੀ। ਮੈਂ ਤਾਂ ਆਪ ਕਰਜ਼ੇ ਵਿੱਚ ਡੁੱਬੀ ਹੋਈ ਹਾਂ। ਮੈਂ ਬਹੁਤ ਪਛਤਾ ਰਹੀ ਹਾਂ ਤੇਰੇ ਨਾਲ ਵਿਆਹ ਨਾ ਕਰਵਾਉਣ ਕਰਕੇ। ਹੁਣ ਤਾਂ ਮੇਰੇ ਮਾਂ-ਪਿਓ ਵੀ ਪਛਤਾਉਂਦੇ ਨੇ। ਸੁਰਿੰਦਰ ਕਹਿੰਦਾ ਹੈ ਕਿ ਮੈਂ ਸੁਣਿਆ ਤਾਂ ਜ਼ਰੂਰ ਸੀ ਕਿ ਤੁਹਾਡਾ ਵਿਆਹ ਇੱਕ ਅਮੀਰ ਘਰਾਣੇ ਦੇ ਲੜਕੇ ਨਾਲ ਹੋਇਆ ਹੈ। ਮੈਂ ਬਹੁਤ ਵਾਰ ਤੁਹਾਨੂੰ ਫੋਨ ਕਰਨ ਬਾਰੇ ਸੋਚਿਆ, ਪਰ ਫਿਰ ਮੈਨੂੰ ਲੱਗਿਆ ਕਿ ਮੈਂ ਠੀਕ ਨਹੀਂ ਕਰ ਰਿਹਾ, ਇਸ ਲਈ ਮੈਂ ਤੁਹਾਨੂੰ ਕਦੇ ਵੀ ਫੋਨ ਨਹੀਂ ਕੀਤਾ। ਪਰ ਮੈਨੂੰ ਸੱਚਮੁੱਚ ਨਹੀਂ ਪਤਾ ਸੀ ਕਿ ਤੁਹਾਡੇ ਨਾਲ ਇੰਨਾ ਵੱਡਾ ਧੋਖਾ ਹੋਇਆ ਹੈ, ਉਸ ਲਈ ਮੈਨੂੰ ਬਹੁਤ ਦੁੱਖ ਹੈ। ਤਾਂ ਦੀਪਿਕਾ ਕਹਿੰਦੀ ਹੈ, ਜੋ ਧੋਖਾ ਮੈਂ ਤੁਹਾਡੇ ਨਾਲ ਕੀਤਾ। ਤਾਂ ਸੁਰਿੰਦਰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਤਾਂ ਉਸ ਧੋਖੇ ਨੂੰ ਸਹਿਣ ਕਰ ਲਿਆ ਹੈ। ਉਹ ਕਾਫੀ ਟਾਈਮ ਗੱਲਾਂ ਬਾਤਾਂ ਕਰਦੇ ਨੇ, ਪਰ ਬੈਂਕ ਦੇ ਵਿੱਚ ਦੀਪਿਕਾ ਨੂੰ ਮਿਲਣ ਵਾਲਿਆਂ ਦੀ ਇੱਕ ਲਾਈਨ ਲੱਗੀ ਹੋਈ ਸੀ। ਜਿਸ ਲਈ ਦੀਪਿਕਾ ਸੁਰਿੰਦਰ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਬੁੱਧਵਾਰ ਨੂੰ ਮਿਲਣ ਆ ਸਕਦੇ ਹੋ? ਉਹ ਕਹਿੰਦਾ ਹੈ, ਹਾਂਜੀ, ਮੈਂ ਆ ਜਾਵਾਂਗਾ। ਇਹ ਕਹਿ ਕੇ ਉਹ ਚਲਿਆ ਜਾਂਦਾ ਹੈ, ਕਿਉਂਕਿ ਬੁੱਧਵਾਰ ਨੂੰ ਬੈਂਕ ਵਿੱਚ ਸਰਕਾਰੀ ਛੁੱਟੀ ਹੁੰਦੀ ਹੈ। ਪਰ ਦੀਪਿਕਾ ਬੈਂਕ ਆਉਂਦੀ ਹੈ ਅਤੇ ਸੁਰਿੰਦਰ ਵੀ ਉਸਨੂੰ ਮਿਲਣ ਲਈ ਆਉਂਦਾ ਹੈ। ਜਦੋਂ ਬੈਂਕ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਬੈਂਕ ਵਿੱਚ ਤਾਂ ਕੋਈ ਨਹੀਂ ਹੁੰਦਾ। ਉਹ ਦੀਪਿਕਾ ਦੇ ਕੈਬਨ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਅੱਗੇ ਦੀਪਿਕਾ ਬੈਠੀ ਹੁੰਦੀ ਹੈ। ਉਹ ਦੀਪਿਕਾ ਨੂੰ ਪੁੱਛਦਾ ਹੈ ਕਿ ਬਾਕੀ ਕਰਮਚਾਰੀ ਕਿੱਥੇ ਨੇ? ਤਾਂ ਦੀਪਿਕਾ ਕਹਿੰਦੀ ਹੈ ਕਿ ਅੱਜ ਬੈਂਕ ਵਿੱਚ ਸਰਕਾਰੀ ਛੁੱਟੀ ਹੈ। ਮੈਂ ਤੁਹਾਨੂੰ ਬੈਂਕ ਵਿੱਚ ਇਸ ਲਈ ਬੁਲਾਇਆ ਹੈ ਕਿਉਂਕਿ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਸੀ ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਮਾਂ-ਪਿਓ ਨੂੰ ਆਪਣੇ ਮਿਲਣ ਬਾਰੇ ਪਤਾ ਲੱਗੇ, ਇਸ ਲਈ ਮੈਂ ਬੈਂਕ ਵਿੱਚ ਡਿਊਟੀ ਦੇ ਬਹਾਨੇ ਆਈ ਹਾਂ ਤੇ ਤੁਹਾਨੂੰ ਬੁਲਾਇਆ। ਦੀਪਿਕਾ, ਮੈਂ ਤੇਰੇ ਤੋਂ ਮਾਫ਼ੀ ਮੰਗਣਾ ਚਾਹੁੰਦੀ ਹਾਂ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦੇ। ਤਾਂ ਸੁਰਿੰਦਰ ਕਹਿੰਦਾ ਹੈ ਕਿ ਦੀਪਿਕਾ, ਮਾਫ਼ੀ ਮੰਗ ਕੇ ਮੈਨੂੰ ਹੋਰ ਨੀਵਾਂ ਨਾ ਦਿਖਾਓ, ਜੋ ਮੇਰੀ ਕਿਸਮਤ ਵਿੱਚ ਲਿਖਿਆ ਸੀ ਉਹ ਹੋ ਗਿਆ। ਤਾਂ ਉਹ ਕਹਿੰਦੀ ਹੈ ਕਿ ਹੁਣ ਤੁਸੀਂ ਅੱਗੇ ਬਾਰੇ ਕੀ ਸੋਚਿਆ ਹੈ? ਸੁਰਿੰਦਰ ਕਹਿੰਦਾ ਹੈ ਕਿ ਮੈਂ ਕਦੇ ਵੀ ਕਿਸੇ ਲੜਕੀ ਬਾਰੇ ਨਹੀਂ ਸੋਚਿਆ, ਕਿਉਂਕਿ ਮੈਂ ਆਪਣਾ ਆਪ ਤੈਨੂੰ ਸੌਂਪ ਦਿੱਤਾ ਸੀ। ਤਾਂ ਦੀਪਿਕਾ ਕਹਿੰਦੀ ਹੈ ਕਿ ਅਸੀਂ ਫਿਰ ਤੋਂ ਇੱਕ ਹੋ ਸਕਦੇ ਹਾਂ? ਇਹ ਗੱਲ ਸੁਣ ਕੇ ਸੁਰਿੰਦਰ ਦੇ ਚਿਹਰੇ ਤੇ ਚਮਕ ਆ ਜਾਂਦੀ ਹੈ ਅਤੇ ਉਹ ਦੀਪਿਕਾ ਨੂੰ ਕਹਿੰਦਾ ਹੈ, ਮੈਂ ਤਾਂ ਉਮਰ ਭਰ ਲਈ ਤੇਰਾ ਇੰਤਜ਼ਾਰ ਕਰ ਰਿਹਾ ਸੀ, ਤੂੰ ਤਾਂ ਇਹ ਇੰਤਜ਼ਾਰ ਜਲਦੀ ਹੀ ਖਤਮ ਕਰ ਦਿੱਤਾ। ਮੈਂ ਅੱਜ ਵੀ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਦੀਪਿਕਾ ਕਹਿੰਦੀ ਹੈ, ਤੇਰੇ ਮਾਂ-ਪਿਓ ਕੋਈ ਇਤਰਾਜ਼ ਤਾਂ ਨਹੀਂ ਕਰਨਗੇ? ਤਾਂ ਸੁਰਿੰਦਰ ਕਹਿੰਦਾ ਹੈ, ਨਹੀਂ, ਮੇਰੇ ਫੈਸਲੇ ਤੋਂ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਵੇਗਾ। ਤਾਂ ਉਹ ਕਹਿੰਦਾ ਹੈ ਕਿ ਤੇਰਾ ਮਾਂ-ਪਿਓ ਦੀਪਿਕਾ ਕਹਿੰਦੀ ਹੈ ਕਿ ਮੈਂ ਆਪਣੇ ਮਾਂ-ਪਿਓ ਨੂੰ ਮਨਾ ਲਵਾਂਗੀ, ਮੈਨੂੰ ਪਤਾ ਹੈ ਉਹ ਇਸ ਵਿਆਹ ਤੋਂ ਕਦੇ ਵੀ ਜਵਾਬ ਨਹੀਂ ਦੇਣਗੇ। ਉਹ ਉੱਠ ਕੇ ਇੱਕ ਦੂਜੇ ਦੇ ਗਲੇ ਮਿਲਦੇ ਨੇ ਅਤੇ ਦੋਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸ ਤੋਂ ਬਾਅਦ ਉਹ ਵਿਆਹ ਕਰਾਉਣ ਦਾ ਵਾਅਦਾ ਕਰਕੇ ਉੱਥੋਂ ਚਲੇ ਜਾਂਦੇ ਨੇ। ਦੋਨੋਂ ਜਣੇ ਆਪਣੇ ਘਰ ਗੱਲ ਕਰਦੇ ਨੇ। ਦੋਨਾਂ ਦੇ ਘਰਦਿਆਂ ਦੀ ਸਹਿਮਤੀ ਨਾਲ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਉਹੀ ਰਿਸ਼ਤੇਦਾਰ ਜਿਹੜੇ ਉਹਨਾਂ ਦੇ ਰਿਸ਼ਤੇ ਨੂੰ ਖਤਮ ਕਰਨ ਲੱਗੇ ਹੋਏ ਸੀ, ਉਹ ਬਹੁਤ ਹੈਰਾਨ ਹੁੰਦੇ ਨੇ। ਪਰ ਸੁਰਿੰਦਰ ਅਤੇ ਦੀਪਿਕਾ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰਦੇ ਨੇ ਅਤੇ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਨੇ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।